ਮੈਂ ਧੀਆਂ ਨੂੰ ਕਹਿੰਦਾ ਤੁਹਾਡੇ ਵਰਗਿਆਂ ਨੂੰ, ਸ਼ਸਤਰਧਾਰੀ ਹੋ। ਆ ਮੇਰੀ ਧੀ ਬੈਠੀ ਹੈ, ਤੇਰੇ ਸ੍ਰੀ ਸਾਹਿਬ ਪਾਈ ਹੋਵੇ, ਆਹ ਸਾਢੇ ਚਾਰ ਫੁੱਟ ਦੀ, ਉੱਤੇ ਤੇਰੇ ਦਮਾਲਾ ਸਜਾਇਆ ਹੋਵੇ, ਹਾਏ ਹਾਏ ਹਾਏ, ਨੀਲਾ ਤੇਰੇ ਬਾਣਾ ਪਾਇਆ ਹੋਵੇ, ਤੇ ਧੀਏ ਤੂੰ ਤੁਰੀ ਜਾਂਦੀ ਹੋਵੇਂ ਤੇ ਕਿਸੇ ਦੀ ਜ਼ਰੂਰਤ ਹੈ ਤੇਰੇ ਵੱਲ ਅੱਖ ਪੱਟ ਕੇ ਦੇਖ ਲੈ? ਦੱਸ ਮੈਨੂੰ, ਤੁਸੀਂ ਜਵਾਬ ਦਿਓ। ਤੈਨੂੰ ਲੋੜ ਹੈ ਕਿਸੇ ਥਾਣੇਦਾਰ ਦੀ, ਪੁਲਿਸ ਦੀ? ਹੈ ਕਿਸੇ ਵੀਰ ਦੀ ਲੋੜ? ਦੱਸੋ। ਤੇ ਦਸ ਬੰਦੇ ਜਦ ਤੇਰੀ ਇੱਜ਼ਤ ਦੇ ਹੱਥ ਪਾਉਣ ਆਉਣ ਤੇ ਜਦ ਸ੍ਰੀ ਸਾਹਿਬ ਕੱਢੇ ਨਾ, ਤੇ ਫਿਰ ਐ ਖੜ ਜੇ, ਤੇ ਮੈਂ ਤੈਨੂੰ ਲਿਖ ਕੇ ਦੇ ਦਿੰਦਾ, ਦਸ ਕੀ ਨਾਲ ਦੇ ਸੌ ਵੀ ਭੱਜ ਜਾਣਗੇ। ਹੁਣ ਦੱਸ, ਤੁਸੀਂ ਜਵਾਬ ਦੇ ਦਿਓ। ਧੀ ਹੈ ਮੇਰੀ ਤੂੰ, ਮੈਂ ਸਾਰੀਆਂ ਧੀਆਂ ਨੂੰ ਪੁੱਛਦਾ, ਕੀ ਹੋ ਗਿਆ ਤੁਹਾਨੂੰ? ਤੁਹਾਡੀਆਂ ਕੁੱਖਾਂ 'ਚ ਜਰਨੈਲ ਜੰਮੇ, ਯੋਧੇ ਜੰਮੇ, ਗੁਰੂ ਜੰਮੇ, ਪੀਰ ਪੈਗੰਬਰ ਜੰਮੇ, ਬ੍ਰਹਮੰਡ ਪੈਦਾ ਕੀਤਾ ਰੱਬ ਨੇ, ਤੇ ਤੁਸੀਂ ਬਗੈਰ ਸ਼ਸਤਰ ਤੋਂ ਤੁਰੀਆਂ ਫਿਰਦੀਆਂ ਤੇ ਜਾ ਕੇ ਰਿਪੋਰਟਾਂ ਲਿਖਾਉਣੀਆਂ ਕਿ ਸਾਡਾ ਹੋ ਗਿਆ, ਸਾਡੀ ਲੁੱਟੀ ਗਈ। ਲਾਹਨਤ ਹੈ ਤੁਹਾਡੀ ਜ਼ਿੰਦਗੀ ਤੇ। ਮੇਰੀਆਂ ਧੀਆਂ ਹੋਣ, ਮੇਰੀਆਂ ਮਾਤਾਵਾਂ ਹੋਣ, ਮੇਰੀਆਂ ਪਿਆਰੀਆਂ ਭੈਣਾਂ ਹੋਣ, ਆਹ ਨੀਲੇ ਬਾਣੇ ਪਾਏ ਹੋਣ, ਦਮਾਲੇ ਸਜੇ ਹੋਣ, ਤੁਰਲੇ ਛੱਡੇ ਹੋਣ, ਸ੍ਰੀ ਸਾਹਿਬ ਪਾਈ ਹੋਵੇ, ਅੰਮ੍ਰਿਤ ਨਾ ਛਕੋ, ਛਕਾ ਦੂ ਆਪੇ, ਪਾਠ ਪੱਕ ਵਾਹਿਗੁਰੂ ਵਾਹਿਗੁਰੂ ਜਪਦੀ ਹੋਵੇ ਹੈ ਜੀ, ਤੇ ਫਿਰ ਮੈਨੂੰ ਦੱਸਿਓ ਕਿਹੜਾ ਕੀ ਖਿਆਲ ਹੈ? ਮੇਰੀ ਗੱਲ ਦਾ ਜਵਾਬ ਹੈ?
ਹੂੰ ਹੱਥ ਨਹੀਂ ਕੋਈ ਪਾ ਸਕੂਗਾ।
ਨਹੀਂ ਨਹੀਂ, ਆਤਮਾ ਲੋਹੇ ਵਰਗੀ ਬਣ ਜੂਗੀ, ਬੋਲ ਵੀ ਫੁੱਲਾਂ ਵਾਂਗੂ ਕਰਿਆ ਕਰਨਗੇ, ਤੇ ਜਦ ਬੋਲਿਆ ਕਰੂੰਗੀ ਨਾ, ਆਪੇ ਰੱਬ ਵਿੱਚ ਬੋਲਿਆ ਕਰੂ।
ਪਰ
ਮੇਰੀ ਸੋਚ ਹੈ, ਹੋ ਸਕਦਾ ਮੈਂ ਗਲਤ ਹੋਵਾਂ। ਮੈਂ ਤਾਂ ਇਹ ਵੀ ਸੋਚਦਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀਂ, ਇੱਕ ਦਿਨ ਸਾਰਾ ਦਾ ਸਾਰਾ ਪਰਿਵਾਰ, ਦੋਨੋਂ ਮਾਤਾਵਾਂ, ਚਾਰੇ ਬੱਚੇ ਇਕੱਠੇ ਹੋ ਕੇ ਆਏ ਹਾਏ ਅੰਮ੍ਰਿਤ ਛਕੇ ਹੋਣ, ਨੀਲੇ ਬਾਣੇ ਪਾਏ ਹੋਣ, ਯੂਵੀ ਦਾ ਅੱਡਾ ਦਾੜਾ ਹੋਵੇ ਵਿਕਟਰ ਹੋਣਾ ਦਾ, ਗੋਲ ਦਮਾਲੇ ਸਜੇ ਹੋਣ, ਆਹ ਦਸ ਗੱਡੀਆਂ 'ਚ ਜਾਂਦਾ ਹੋਵੇ ਪਰਿਵਾਰ, ਵਾਹਿਗੁਰੂ ਵਾਹਿਗੁਰੂ ਕਰਦਾ ਹੈ ਜੀ।
ਤੁਸੀਂ ਇਹ ਕਦੇ ਉਹਨਾਂ ਨੂੰ ਐਕਸਪ੍ਰੈਸ ਕੀਤਾ ਕਦੇ ਤੁਸੀਂ ਇਹ ਇਹ ਇਮੋਸ਼ਨ ਐਕਸਪ੍ਰੈਸ ਕੀਤਾ ਕਦੇ ਉਹਨਾਂ ਨੂੰ?
ਮੈਂ ਕੀਤਾ ਜੀ।
ਕਿ ਉਹਨਾਂ ਦਾ ਕੀ ਕਹਿਣਾ?
ਨਹੀਂ, ਉਹ ਮੈਨੂੰ ਤਾਂ।